ਝੱਲੇ ਤੇਵਰ ਨਾ ਜਾਣ ਇੱਕੋ ਅੱਖ ਦੇ, ਹੈ ਲੋਕੀ ਸ਼ੇਰੇ ਪੰਜਾਬ ਉਹਨੂੰ ਦੱਸਦੇ। ਹੋ ਸਾਡੀ ਮਿੱਟੀ ਨੂੰ ਵੀ ਰਾਜ ਦਾ ਸਰੂਰ ਹੁੰਦਾ ਸੀ, ਹੈ ਉਹਦੇ ਬੰਨਿਆਂ ਬੰਨਿਆਂ ਡੌਲੇ ਤੇ ਕੋਹੇ ਨੂਰ ਹੁੰਦਾ ਸੀ, ਹੈ ਉਹਦੇ ਬੰਨਿਆਂ ਬੰਨਿਆਂ ਡੌਲੇ ਤੇ ਕੋਹੇ ਨੂਰ ਹੁੰਦਾ ਸੀ, ਹੈ ਉਹਦੇ ਬੰਨਿਆਂ ਬੰਨਿਆਂ ਡੌਲੇ ਤੇ ਕੋਹੇ ਨੂਰ ਹੁੰਦਾ ਸੀ, ਹੈ ਉਹਦੇ ਬੰਨਿਆਂ। ਓ ਸ਼ੁਕਰ ਚੱਕੀ ਆਇਆ ਵੇ ਚੜਦਾ, ਮੂਹਰੇ ਸਾਹਮਣੇ ਬੁਰਜ ਦੇ ਜਾ ਖੜਦਾ। ਓ ਅਬਦਾਲੀ ਦੀ ਮੌਜੂਦਾ ਸੰਤਾਨ ਤੋਂ, ਕਿਲਾ ਜਿੱਤਿਆ ਲਾਹੌਰ ਸ਼ਾਹ ਜ਼ਮਾਨ ਤੋਂ। ਉਹ ਤਲਵਾਰਾਂ ਤੋਂ ਮੈਦਾਨ ਕਿੱਥੇ ਦੂਰ ਹੁੰਦਾ ਸੀ, ਹੈ ਉਹਦੇ ਬੰਨਿਆਂ ਬੰਨਿਆਂ ਡੌਲੇ ਤੇ ਕੋਹੇ ਨੂਰ ਹੁੰਦਾ ਸੀ।